ਸੁਣੋ ਜੀ ਸਾਹਿਬ ਤੇ ਮੈਂ ਹੁਣੇ ਗੀਰ ਖਰੜ ਡਿਸਟ੍ਰਿਕਟ ਮੁਹਾਲੀ ਤੋਂ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਵਰੇਟੂਰ ਦੀ ਜੌਬ ਲਈ ਰੈਗੂਲਰ ਪ੍ਰੋਬਲਮ ਐ ਅਪਾਇੰਟਮੈਂਟ ਲੈਟਰ ਮਿਲ ਰਿਹਾ ਸਰ ਸਰ ਜਦੋਂ ਕੱਲ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ ਤੇ ਪਹਿਲਾਂ ਲਿਸਟ ਆ ਪੈਂਦੀ ਸੀ ਤੇ ਹੁਣ ਫੋਨ ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਿਹਾ ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਉਹ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ ਇਸੇ ਨੇ 15 ਦਿਨ ਪਹਿਲਾਂ ਹੀ ਮੇਰੇ ਕਰ ਦੇ ਵਿੱਚ ਛੋਟੇ ਬੱਚੇ ਨੂੰ ਜਨਮ ਹੁੰਦੇ ਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਪਾਗਾ ਵਾਲਾ ਜਾਂ ਜੋ ਵੀ ਇਹਦੇ ਲਈ ਪਾਗਾ ਵਾਲੀ ਹੈ ਇਹ ਪਤਾ ਨਹੀਂ ਪਰ ਤੇ ਮਤਲਬ ਉਹ ਮੈਂ ਸਰਪਨਾ ਬਹੁਤ ਹੰਕਾਰ ਕਰਨਾ ਚਾਹੁੰਦੀ ਆ ਕਿ ਤੁਸੀਂ ਰੈਗੂਲਰ ਜੋਬ

ਤੇ ਜੀ ਸਾਡੀ ਬਵਕੈਟ ਜਗਸ਼ਨ ਮੇਰੇ ਨੂੰ ਕਿ ਨਿਯੁਕਤੀ ਹੋਈ ਹੈ ਉਹਦੇ ਕਾਹਨ ਜਾ ਕੇ ਆਪਣਾ ਨਿਯੁਕਤੀ ਪੱਤਰ ਲੈਣਾ ਸਰ ਮੈਂ ਇੱਕ ਵਾਰ ਹੀ ਹੈਰਾਨ ਹੋਇਆ ਪਰ ਫਿਰ ਮੈਨੂੰ ਇਹ ਲੱਗ ਰਿਹਾ ਕੋਈ ਮਰਨ ਨਹੀਂ ਆਤਾ ਨਹੀਂ ਕਰ ਰਿਹਾ ਮੈਂ ਦੁਬਾਰਾ ਗਿਆ ਪਿਆ ਸਰ ਮੈਨੂੰ ਰਿਜ਼ਰਵਿਸ਼ਵਾਸ ਹੋ ਗਿਆ ਰਗਾ ਤੁਸੀਂ ਇੱਕ ਵਾਰੀ ਫੇਰ ਦੁਬਾਰਾ ਦੱਸੋ ਉਹਨੇ ਸਰ ਮੈਨੂੰ ਦੁਬਾਰਾ ਦੱਸਿਆ ਕਿ ਪਾਤੀ ਸਿਲੈਕਸ਼ਨ ਹੋਈ ਹੈ ਤੇ ਤੁਸੀਂ ਨਿਯੁਕਤੀ ਪੱਤਰ ਲੈ ਕੇ ਆਓ ਤੇ ਜਦੋਂ ਮੇਰੇ ਪਰਿਵਾਰ ਨੂੰ ਪਤਾ ਲੱਗਿਆ ਸਾਰਾ ਪਰਿਵਾਰ ਵੀ ਬਹੁਤ ਹੈਰਾਨ ਹੋਇਆ ਤੇ ਬਹੁਤ ਖੁਸ਼ੀ ਹੋਈ ਸਾਰੀ ਦੇਖੋ ਤੁਹਾਨੂੰ یقین ਨਹੀਂ ਸੀਗਾ ਕਿ ਪੰਜਾਬ ਦੇ ਉੱਪਰ ਵੀ ਐਦਾਂ ਨੌਕਰੀ ਮਿਲ ਸਕਦੀਆਂ ਨੇ ਸਿਰਫ ਸਿਰਫ ਸਾਡੀ ਸਰਕਾਰ ਦੇ ਵਿੱਚ ਹੀ ਸਭ ਕੋਈ ਨਹੀਂ ਅਸੀਂ ਬਹੁਤ ਬਹੁਤ ਰਹਿਣਵਾਦ ਕਰਦੇ ਆ ਜੀ ਤੇ ਅਸੀਂ ਵਾਅਦਾ ਕਰਦੇ ਆ ਕਿ ਅਸੀਂ ਤਨਮਨ ਨਾਲ ਜੋ ਸਾਡੀ ਸੁਵਿਧਾ ਸਵਾਗਤ ਹੋਣਾ ਹੋ ਲੋਕਾਂ ਦੇ ਆਪਦੇ ਨਾਲ ਕੰਮ ਕਰਾਂਗੇ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੇਰੀ ਵਾਈਫ ਹੈ ਜੀ ਮੇਰੀ ਕੁੜੀ ਹੈ ਤੇ ਮੇਰੀ ਮਾਂ ਵੀ ਹੈ ਅੱਛਾ ਚਲੋ ਬੜੀਏ ਤੁਸੀਂ ਤੁਹਾਨੂੰ ਨੌਕਰੀ ਮਿਲੀ ਹੈ ਔਰ

ਆਇਤ ਨਾਲ ਹੈਲੋ ਸਤਿ ਸ੍ਰੀ ਅਕਾਲ ਸਰ ਮੈਂ ਪਿਛਲੇ 10 ਸਾਲਾਂ ਤੋਂ ਮਤਲਬ ਕੰਮ ਕਰ ਰਹੀ ਹਾਂ ਆਪਣਾ ਬੈਕ ਵਿੱਚ ਵੀ ਚੈਲੰਜ ਵਿੱਚ ਬਟ ਮੈਨੂੰ ਅਜ ਤੱਕ ਕੋਈ ਹੂਕ ਨਹੀਂ ਹੋਈ ਕਿ ਮੈਂ ਅੰਦਰ ਹੋ ਸਕਦਾ ਬਟ ਆਫਟਰ 10 ਇਅਰ ਮੈਨੂੰ জব ਲਈ ਇਹ ਮੇਰਾ ਬੈਸਟ ਐਕਸਪੀਰੀਅੰਸ ਹੈ ਮਤਲਬ ਮੈਂ ਮੇਰੀ ਫੈਮਿਲੀ ਇੰਨੀ ਖੁਸ਼ ਹੈ ਮੇਰਾ ਬੇਟਾ ਛੋਟਾ ਜਿਹਾ ਔਰ ਮਤਲਬ ਸਾਡੇ ਅਸੀਂ ਆਪਣਾ ਮਤਲਬ ਸਪੇਨ ਹੀ ਦਿਖਾ ਸਕਦੇ ਕਿ ਸਾਨੂੰ ਮਤਲਬ ਆਫਟਰ 10 ਇਅਰ ਦਾ ਕਿ ਉਹ ਖੋ ਚੁੱਕੇ ਸੀ ਪਰ ਬਟ ਸਾਨੂੰ ਇਹ ਜੌਬ ਮਿਲ ਰਹੀ ਹੈ ਔਰ ਥੈਂਕ ਯੂ ਸੋ ਮਚ ਸਰ ਸਾਰਾ ਤੁਹਾਡੇ ਘਰ ਦੇ ਨਹੀਂ ਤੁਹਾਡੀ ਆਪਣੀ ਮਿਹਨਤ ਤੁਹਾਡੀ ਆਪਣੀ ਮਿਹਨਤ ਹੈ ਤੁਹਾਡਾ ਆਪਣਾ ਥੈਂਕ ਯੂ ਸਰ ਨੂਨ ਹੈ ਔਰ ਔਰ ਹਾਜੀ ਉਮੀਦ ਛੱਡਣੀ ਨਹੀਂ ਨਹੀਂ ਸਰ ਪੜਾਈ ਨਾਲ ਨਾਲ ਨਹੀਂ ਅਗਲੀ ਅਗਲੀ ਪੋਸਟ ਵਾਸਤੇ ਪੜਾਈ ਨਾਲ ਨਾਲ ਫਿਰ ਜਾਰੀ ਰੱਖ ਲੋ ਇਹ ਜਿਹੜੇ ਜਿੰਮਿਆਂ ਸਾਰਿਆਂ ਨੂੰ ਕਹਿਣਾ ਚਾਹਣਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੋਬ ਨਹੀਂ ਹੈਗੀ ਇਹਨੂੰ ਤੁਸੀਂ ਇੱਕ ਚਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ ਉਹਦੇ ਚ ਮੈਰਿਟ ਆ ਜਾਓਗੇ ਮੇਰੇ ਕੋਲ ਬਹੁਤ سارے ਜਸਤਾਨਾ ਮੁੰਡੇ ਕੁੜੀਆਂ ਹੈ ਮੈਂ ਜਾਣਦਾ ਜਦੋਂ ਮੈਨੂੰ ਉਕਤੀ ਪੱਤਰ ਤੇ ਆਉਂਦਾ ਸੀਗਾ ਐਸੇ ਹਾਲ ਚ ਬਹੁਤ ਵੜਿਆ ਆ ਕਿ ਇਹ ਨਹੀਂ ਸਾਡੀ ਤੀਜੀ ਜੋਬ ਹੈ ਜੀ ਦੋ ਸਾਲਾਂ ਚ ਇਹ ਸਾਡੀ ਚੌਥੀ ਜੌਬ ਹੈ ਜੀ ਕਿਉਂਕਿ ਮੈਂ ਕਲਰਕ ਲੱਗ ਗਿਆ ਫਿਰ ਪਟਵਾਰੀ ਦਾ ਇਗਜ਼ਾਮ ਦੇ ਦਿੱਤਾ ਫਿਰ ਡੀਐਸਪੀ ਦਾ ਦੇ ਦਿੱਤਾ ਕੋਈ ਇੰਸਪੈਕਟਰ ਦਾ ਦੇ ਦਿੱਤਾ ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲੀ ਰਹਿੰਦੀ ਹੈ ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ ਸੋ ਐਜੂਕੇਸ਼ਨ ਹਾਂ ਐਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ ਤੁਹਾਨੂੰ ਕਿਤੇ ਹੋਰ ਜਾਣਣ ਦੀ ਲੋੜ ਨਹੀਂ ਪੈਣੀ ਵੱਡੀਆਂ-ਵੱਡੀਆਂ ਕੁਰਸੀਆਂ ਇਸ ਤੋਂ ਵੀ ਵੱਡੀਆਂ-ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ ਸੱਚੀ ਸੁਣੋ